ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਸਾਡੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ, ਰਿਕੁਐਸਟ ਹੈ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣੇ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਸਾਨੂੰ ਇੰਸਟਾ ਤੇ ਜ਼ਰੂਰ ਫੋਲੋ ਕਰੋ। Sandhu Boutique Kotduna ਦੇ ਨਾਮ ਤੇ ਸਾਡੀ ਇੰਸਟਾ ਆਈਡੀ ਆ, ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਉੱਥੋਂ ਡਿਜ਼ਾਈਨ ਵਗੈਰਾ ਦੇਖ ਕੇ ਤੁਸੀਂ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਸਾਡੇ ਵਾਲੇ ਡਿਜ਼ਾਈਨ ਜਿਹੜੇ ਤੁਸੀਂ ਸਾਨੂੰ YouTube ਤੇ ਤੇ ਇੰਸਟਾ ਤੇ ਦੇਖ ਸਕਦੇ ਹੋ। ਅਗਰ ਤੁਹਾਡੇ ਕੋਲ ਕੋਈ ਆਪਣੀ ਡਿਜ਼ਾਈਨਿੰਗ ਆ, ਤੁਸੀਂ ਉਦਾਂ ਦਾ ਸੂਟ ਰੈਡੀ ਕਰਵਾਉਣਾ ਗਾ, ਤਾਂ ਸਾਰੀ ਡਿਟੇਲ ਆਪਣੀ ਵੀਡੀਓ ਪਿਕ ਵਗੈਰਾ ਡਿਜ਼ਾਈਨ ਦੀ ਸੈਂਡ ਕਰਕੇ ਆਪਣੀ ਫੈਬਰਿਕ ਦੀ, ਹਨਾ, ਜਿਹੋ ਜਿਹਾ ਵੀ ਤੁਸੀਂ ਚਾਹੋ ਆਪਣਾ ਬੁਟੀਕ ਸੂਟ ਹੈਵੀ ਤੋਂ ਹੈਵੀ ਹੈਂਡ ਵਰਕ ਦੇ ਵਿੱਚ, ਮਸ਼ੀਨ ਦੇ ਵਿੱਚ, ਜਿੱਦਾਂ ਤੁਹਾਨੂੰ ਪਸੰਦ ਹੋਇਆ ਉਸੇ ਅਕੋਰਡਿੰਗ ਆਪਣੀ ਸਾਰੀ ਡਿਟੇਲ ਸਾਨੂੰ ਭੇਜ ਕੇ ਆਪਣਾ ਸੂਟ ਜਿਹੜਾ ਤਿਆਰ ਕਰਵਾ ਕੇ ਤੁਸੀਂ ਲੈ ਸਕਦੇ ਹੋਗੇ। ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਹੈਗੇ, ਸਾਰੇ ਆਪਣਾ ਪ੍ਰਿੰਟ ਦੇ ਉੱਪਰ ਡਿਜ਼ਾਈਨਿੰਗ ਰੈਡੀ ਕਰਵਾਈ ਹੋਈ ਹੈਗੀ ਆਪਣੀ, ਕਿਸੇ ਦੇ ਉੱਪਰ ਵਰਕ ਹੋਇਆ ਹੈ, ਕਿਸੇ ਨੂੰ ਆਪਾਂ ਲੇਸ ਵਗੈਰਾ ਨਾਲ ਆਪਾਂ ਰੈਡੀ ਕਰਵਾਇਆ ਸਟਿਚਿੰਗ ਟਾਈਮ, ਹਨਾ। ਬਾਕੀ ਜਿਵੇਂ ਤੁਹਾਡੀ ਚੁਆਇਸ ਆ, ਪਸੰਦ ਆ, ਤੁਸੀਂ ਆਪਣਾ ਵਰਕ ਦੇ ਨਾਲ ਰੈਡੀ ਕਰਵਾਉਣਾ ਗਾ ਜਾਂ ਤੁਸੀਂ ਆਪਣਾ ਲੇਸ ਵਗੈਰਾ ਨਾਲ ਰੈਡੀ ਕਰਵਾਉਣਾ ਗਾ, ਹਨਾ, ਤੁਸੀਂ ਉੱਦਾਂ ਆਪਣੀ ਸਾਰੀ ਸਾਨੂੰ ਦੱਸ ਕੇ ਡਿਟੇਲ ਆਪਣਾ ਉੱਦਾਂ ਹੀ ਸੂਟ ਆਪਣਾ ਰੈਡੀ ਕਰਵਾ ਕੇ ਲੈ ਸਕਦੇ ਹੋ। ਹਰ ਇੱਕ ਤਰ੍ਹਾਂ ਦਾ ਪ੍ਰਿੰਟ ਸੂਟ ਆਪਣੇ ਕੋਲ ਹੈਗਾ, ਹਰ ਇੱਕ ਫੈਬਰਿਕ ਦੇ ਵਿੱਚ ਹੈਗਾ। ਜਿਹੋ ਜਿਹੀ ਵੀ ਫੈਬਰਿਕ ਤੁਹਾਨੂੰ ਪਸੰਦ ਆ, ਜੋਰਜੱਟ, ਕਰੇਪ, ਟੈਬੀ ਮਸਲੀਨ, ਹਨਾ, ਆਪਣੀ ਪਿਓਰ ਮਸਲੀਨ, ਪਿਓਰ ਮੈਲਬਰੀ ਤੇ ਬਰਬਰੀ ਕਾਟਨ, ਹਨਾ, ਜਿੱਦਾਂ ਵੀ ਤੁਹਾਨੂੰ ਪਸੰਦ ਆ ਕੋਈ ਵੀ ਆਪਣੀ ਫੈਬਰਿਕ, ਉਸੇ ਤਰ੍ਹਾਂ ਤੁਸੀਂ ਆਪਣੀ ਸਾਰੀ ਸਾਨੂੰ ਫੈਬਰਿਕ ਦੀ ਡਿਟੇਲ ਦੱਸ ਕੇ ਪ੍ਰਿੰਟ ਸਿਲੈਕਟ ਕਰਕੇ ਜਿੱਦਾਂ ਤੁਸੀਂ ਚਾਹੋ ਵਰਕ ਦੇ ਨਾਲ ਤੇ ਆਪਣਾ ਲੇਸ ਵਗੈਰਾ ਨਾਲ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਦਿਖਾਉਣੇ ਆਪਾਂ ਤੁਹਾਨੂੰ ਆਪਣੇ ਅੱਜ ਵਾਲੇ ਸੂਟ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਦੇਖੋ ਜਿਹੜਾ ਪਹਿਲਾ ਸੂਟ ਆਪਣਾ ਅੱਜ ਦਾ, ਇਹ ਵਾਲਾ ਆਪਣਾ ਟੈਬੀ ਮਸਲੀਨ ਦੇ ਵਿੱਚ ਸੂਟ ਆਪਾਂ ਨੇ ਤਿਆਰ ਕਰਵਾਇਆ। ਇਹ ਤੇ ਕੋਈ ਵਰਕ ਵਗੈਰਾ ਨਹੀਂ ਕਰਵਾਇਆ, ਆਪਾਂ ਸਟਿਚਿੰਗ ਟਾਈਮ ਹੀ ਇਹਦੇ ਦੇ ਉੱਪਰ ਆਪਾਂ ਨੇ ਡਿਜ਼ਾਈਨ ਰੈਡੀ ਕਰਵਾਏ ਨੇ। ਆਪਣਾ ਟੈਬੀ ਮਸਲੀਨ ਦਾ ਸੂਟ ਆ ਇਹ। ਇਹਦੇ ਵਿੱਚ ਨਾ ਤੁਹਾਨੂੰ ਟੈਬੀ ਮਸਲੀਨ ਦੇ ਵਿੱਚ ਕਾਫੀ ਸਾਰੇ ਡਿਜ਼ਾਈਨ ਮਿਲ ਜਾਣਗੇ, ਕਾਫੀ ਸਾਰੇ ਪ੍ਰਿੰਟ ਮਿਲ ਜਾਣਗੇ। ਕਾਫੀ ਟ੍ਰੈਂਡ ਦੇ ਵਿੱਚ ਆਪਣਾ ਜਿਹੜਾ ਇਹ ਅੱਜ ਕੱਲ੍ਹ ਫੈਬਰਿਕ ਇਹ ਚੱਲ ਰਿਹਾ ਹੈਗਾ, ਕਾਫੀ ਟ੍ਰੈਂਡ ਦੇ ਵਿੱਚ ਫੈਬਰਿਕ ਚੱਲ ਰਿਹਾ ਆਪਣਾ ਇਹ। ਦੇਖੋ, ਇਹ ਆਪਾਂ ਨੈਕ ਤੇ ਡਿਜ਼ਾਈਨ ਜਿਹੜਾ ਤਿਆਰ ਕਰਵਾਇਆ ਗਿਆ, ਇੱਦਾਂ ਨੈਕ ਦੀ ਡਿਜ਼ਾਈਨਿੰਗ ਰੈਡੀ ਹੋਈ ਹੋਈ ਹੈ। ਤੁਸੀਂ ਇਹੀ ਪਿੰਟੈਕਸ ਵਗੈਰਾ ਆਪਣੇ ਘੇਰੇ ਤੇ ਪਵਾ ਕੇ, ਬਾਟਮ ਤੇ ਪਵਾ ਕੇ, ਹਨਾ, ਨਾਲ ਇਹ ਕਸਟਮਰ ਨੇ ਜਿਵੇਂ ਆਪਾਂ ਨੂੰ ਕਿਹਾ ਸੀ, ਆਪਾਂ ਸਿੰਪਲ ਜਿਹੀ ਡਿਜ਼ਾਈਨਿੰਗ ਨਾਲ ਰੈਡੀ ਕਰਵਾਇਆ। ਦੇਖੋ, ਇੱਦਾਂ ਨੈਕ ਦੇ ਉੱਪਰ ਡਿਜ਼ਾਈਨ ਕਰਵਾਤਾ ਤੇ ਆਪਾਂ ਲੇਸ ਵਗੈਰਾ ਨਾਲ ਇਹਨੂੰ ਫਿਨਿਸ਼ਿੰਗ ਦੇ ਦਿੱਤੀ ਹੈ। ਤੇ ਇਹਦੇ ਨਾਲ ਆਪਾਂ ਸੁਪਰ ਨੈਟ ਦਾ, ਪਿਓਰ ਸੁਪਰ ਨੈਟ ਦਾ ਦੁਪੱਟਾ ਜਿਹੜਾ ਉਹ ਤਿਆਰ ਕਰਵਾਇਆ ਹੈਗਾ। ਐਵੇਂ ਸੁਪਰ ਨੈਟ ਦਾ ਦੁਪੱਟਾ ਤਿਆਰ ਹੋਇਆ ਹੈ ਟਾਈ ਡਾਈ ਸਾਰਾ। ਇਹ ਵਾਲੇ ਜਿਹੜੇ ਟੈਬੀ ਮਸਲੀਨ ਵਾਲੇ ਸੂਟ ਨੇ ਨਾ, ਆਪਾਂ ਨੂੰ ਇਹ ਵਿਦਆਊਟ ਦੁਪੱਟਾ ਵੀ ਮਿਲ ਜਾਂਦੇ ਨੇ, ਤੇ ਜੇਕਰ ਤੁਸੀਂ ਐਦਾਂ ਦਾ ਟਾਈ ਡਾਈ ਬਾਟਮ ਦੇ ਨਾਲ, ਟਾਈ ਡਾਈ ਦੁਪੱਟੇ ਦੇ ਨਾਲ ਲੈਣੇ ਹੋਏ, ਤੁਸੀਂ ਉੱਦਾਂ ਵੀ ਲੈ ਸਕਦੇ ਹੋ। ਇਹ ਆਪਣਾ ਟੈਬੀ ਮਸਲੀਨ ਦੇ ਵਿੱਚ ਸੀਗਾ। ਜਿਹੜਾ ਨੈਕਸਟ ਉਹ ਵੀ ਆਪਣਾ ਟੈਬੀ ਮਸਲੀਨ ਦਾ ਹੀ ਸੂਟ ਹੈਗਾ। ਇਹ ਵੀ ਆਪਣਾ ਟੈਬੀ ਮਸਲੀਨ ਦਾ ਹੈ।
ਇਹ ਤੇ ਵੀ ਆਪਾਂ ਇਵੇਂ ਡਿਜ਼ਾਈਨ ਤਿਆਰ ਕਰਵਾਇਆ। ਦੇਖੋ, ਇਹਦੇ ਵੀ ਨੈਕ ਦਾ ਡਿਜ਼ਾਈਨ ਹੀ ਹੈਗਾ ਵੀ ਸਲਵਾਰ ਨਾਲ ਦਾ ਪੈਚ ਲਗਾ ਕੇ ਆਪਾਂ ਨੈਕ ਦੇ ਉੱਪਰ ਵਰਕ ਕਰਵਾਇਆ, ਹਾਂ ਸੌਰੀ, ਡਿਜ਼ਾਈਨ ਰੈਡੀ ਕਰਵਾਇਆ ਹੈਗਾ। ਬਾਹਾਂ ਦੇ ਉੱਪਰ ਲੇਸ ਵਗੈਰਾ ਨਾਲ ਆਪਾਂ ਇੱਦਾਂ ਫਿਨਿਸ਼ਿੰਗ ਦਿੱਤੀ ਹੈ, ਚਾਕਾਂ ਤੇ ਤੇ ਬਾਟਮ ਤੇ। ਤੁਸੀਂ ਆਪਣਾ ਹੋਰ ਕੋਈ ਡਿਜ਼ਾਈਨ ਰੈਡੀ ਕਰਵਾਉਣਾ ਹਨਾ ਸਟਿਚਿੰਗ ਸਟਾਈਲ ਦੇ ਨਾਲ, ਉੱਦਾਂ ਤਿਆਰ ਕਰਵਾ ਸਕਦੇ ਹੋਗੇ। ਬਾਕੀ ਜਿਵੇਂ ਤੁਹਾਡੀ ਚੋਇਸ ਹੋਈ, ਉਸੇ ਅਕੋਰਡਿੰਗ ਆਪਾਂ ਕਰਕੇ ਦੇਵਾਂਗੇ। ਨਾਲ ਦੇਖੋ, ਇਹਦੀ ਸੁਪਰ ਨੈਟ ਦਾ ਦੁਪੱਟਾ ਐਵੇਂ ਟਾਈ ਡਾਈ ਹੋਇਆ ਹੋਇਆ ਹੈਗਾ। ਹਾਂਜੀ, ਜਿਹੜਾ ਨੈਕਸਟ ਹੈਗਾ, ਇਹ ਵੀ ਆਪਣਾ ਟੈਬੀ ਮਸਲੀਨ ਦਾ ਹੀ ਹੈਗਾ। ਦੇਖੋ, ਤਿੰਨ ਚਾਰ ਕਲਰ ਤਾਂ ਮੈਂ ਤੁਹਾਨੂੰ ਦਿਖਾ ਤੇ ਸਾਡੇ ਲਾਸਟ ਟਾਈਮ ਤੁਸੀਂ ਵੀਡੀਓ, ਇੱਕ ਦੋ ਦਿਨਾਂ ਤੱਕ ਆਪਾਂ ਤੁਹਾਨੂੰ ਹੋਰ ਵੀ ਪ੍ਰਿੰਟ ਵਗੈਰਾ ਦਿਖਾਵਾਂਗੇ ਇਹਦੇ ਕਾਫੀ ਹੋਰ ਫੈਬਰਿਕ ਦੇ ਵਿੱਚ। ਬਾਕੀ ਜੇਕਰ ਤੁਸੀਂ ਟੈਬੀ ਮਸਲੀਨ ਵਾਲੇ ਸੂਟ ਦੇਖਣੇ ਨੇ, ਸਾਨੂੰ ਕੰਟੈਕਟ ਕਰਕੇ ਤੁਸੀਂ WhatsApp ਤੇ ਹਨਾ ਆਪਣੇ ਪ੍ਰਿੰਟ ਸੈਂਡ ਕਰਵਾ ਸਕਦੇ ਹੋ। ਟੈਬੀ ਮਸਲੀਨ ਦੇ ਵਿੱਚ, ਬਰਬਰੀ ਦੇ ਵਿੱਚ ਕਾਫੀ ਸੋਹਣੇ ਸੋਹਣੇ ਪ੍ਰਿੰਟ ਆਪਣੇ ਕੋਲ ਆਏ ਨੇ। ਟਿਸਟਾ ਕਾਟਨ ਦੇ ਜਿਵੇਂ ਤੁਸੀਂ ਚਾਹੋ ਲੈ ਸਕਦੇ ਹੋ। ਇਹਦੇ ਵੀ ਆਪਾਂ ਇਦਾਂ ਡਿਜ਼ਾਈਨ ਰੈਡੀ ਕਰਵਾਇਆ ਨੈਕ ਦੇ ਉੱਪਰ, ਨੈਕ ਦਾ ਡਿਜ਼ਾਈਨ ਹੈਗਾ ਤੇ ਬਾਹਾਂ ਤੇ ਇਦਾਂ ਆਪਾਂ ਫਿਨਿਸ਼ਿੰਗ ਦਵਾਈ ਹੈਗੀ ਲੇਸ ਵਗੈਰਾ ਨਾਲ। ਬਾਕੀ ਨੈਕ ਦਾ ਡਿਜ਼ਾਈਨ ਹੀ ਮੇਨ ਹੈਗਾ। ਅੱਜ ਕੱਲ੍ਹ ਨੈਕ ਦੇ ਡਿਜ਼ਾਈਨ ਦਾ ਤਾਂ ਕਾਫੀ ਟ੍ਰੈਂਡ ਚੱਲ ਰਿਹਾ ਹੈਗਾ। ਨੈਕ ਦੇ ਡਿਜ਼ਾਈਨ ਤੁਸੀਂ ਜਿੱਦਾਂ ਦੇ ਤਾਂ ਚਾਹੋ ਹਨਾ ਆਪਣਾ, ਉੱਦਾਂ ਦਾ ਕਰਵਾ ਸਕਦੇ ਹੋ। ਤੁਹਾਡੇ ਕੋਲ ਕੋਈ ਆਪਣੀ ਡਿਜ਼ਾਈਨਿੰਗ ਆ, ਉਹ ਵੀ ਤੁਸੀਂ ਸਾਨੂੰ ਭੇਜ ਕੇ ਆਪਣਾ ਤਿਆਰ ਕਰਵਾ ਸਕਦੇ ਹੋ। ਇੱਦਾਂ ਆਪਾਂ ਪੈਂਟ ਪਲਾਜ਼ੋ ਦੇ ਉੱਪਰ ਤਿਆਰ ਕਰਵਾਇਆ, ਨਾਲ ਇਹਦੇ ਸੁਪਰ ਨੈਟ ਦਾ ਦੁਪੱਟਾ ਟਾਈ ਡਾਈ ਹੋਇਆ ਹੈ। ਦੇਖੋ, ਇੱਦਾਂ ਸਾਰਾ ਦੁਪੱਟਾ ਟਾਈ ਡਾਈ ਹੋਇਆ ਹੈਗਾ, ਸੁਪਰ ਨੈਟ ਦਾ ਦੁਪੱਟਾ ਹੈਗਾ। ਹਾਂਜੀ, ਜਿਹੜਾ ਆਪਣਾ ਨੈਕਸਟ ਹੈਗਾ, ਇਹ ਵਾਲਾ ਆਪਣਾ ਕੈਮਰਿਕ ਕਾਟਨ ਦਾ ਹੈਗਾ। ਕੈਮਰਿਕ ਕਾਟਨ ਦਾ ਸੂਟ ਹੈਗਾ। ਦੇਖੋ ਐਵੇਂ ਇਹ ਆਪਾਂ ਸਲਵਾਰ ਨਾਲ ਦਾ ਨੈਕ ਤੇ ਪੈਚ ਲਗਾਇਆ ਹੈਗਾ। ਸਲਵਾਰ ਨਾਲ ਦਾ ਨੈਕ ਤੇ ਪੈਚ ਲਗਾ ਕੇ ਆਪਾਂ ਤਿਆਰ ਕਰਵਾਇਆ। ਕੈਮਰਿਕ ਕਾਟਨ ਦਾ ਸੂਟ ਹੈਗਾ ਤੇ ਬਾਕੀ ਫੈਬਰਿਕ ਤੁਹਾਡੀ ਆਪਣੀ ਚੋਇਸ ਦੀ ਹੈ, ਜਿਹੜੀ ਤੁਸੀਂ ਚਾਹੋ ਉਹੀ ਲੈ ਸਕਦੇ ਹੋ। ਨਾਲ ਪਲੇਨ ਬਾਟਮ ਹੈ ਇਹਦੇ, ਕੈਮਰਿਕ ਕਾਟਨ ਦਾ ਸੂਟ ਹੈ ਤੇ ਐਦਾਂ ਆਪਾਂ ਪੈਚ ਲਗਾ ਕੇ ਦੇਖੋ, ਸਟਿਚਿੰਗ ਟਾਈਮ ਲੇਸ ਵਗੈਰਾ ਨਾਲ ਰਾਉਂਡ ਸ਼ੇਪ ਦੇ ਵਿੱਚ ਆਪਾਂ ਨੇ ਹਨਾ ਲੇਸ ਲਗਾਈ ਹੈਗੀ। ਫਿਰ ਇਦਾਂ ਡਿਜ਼ਾਈਨਿੰਗ ਆ ਗਈ ਆਪਣੀ ਨੈਕ ਦੇ ਸੈਂਟਰ ਦੇ ਵਿੱਚ। ਐਦਾਂ ਲੇਸ ਵਗੈਰਾ ਬਾਹਾਂ ਦੇ ਉੱਪਰ ਆ ਗਈ, ਘੇਰੇ ਚਾਕਾਂ ਦੇ ਉੱਪਰ ਆ ਗਈ। ਬਾਕੀ ਜਿਹੜਾ ਡਿਜ਼ਾਈਨ ਤੁਹਾਨੂੰ ਪਸੰਦ ਆ, ਤੁਸੀਂ ਉਹ ਕਰਵਾ ਸਕਦੇ ਹੋ। ਹਾਂਜੀ, ਜਿਹੜਾ ਨੈਕਸਟ ਹੈਗਾ ਆਪਣਾ, ਇਹ ਵੀ ਆਪਣੀ ਕੈਮਰਿਕ ਕਾਟਨ ਦੀ ਫੈਬਰਿਕ ਹੈਗੀ। ਕੈਮਰਿਕ ਕਾਟਨ ਦਾ ਆਪਣਾ ਸੂਟ ਹੈਗਾ ਇਹ। ਦੇਖੋ ਐਵੇਂ ਇਹਦੀ ਬਾਟਮ ਤੇ ਵਰਕ ਹੋਇਆ ਹੈਗਾ। ਇਹ ਸ਼ਰਟ ਆ ਕੈਮਰਿਕ ਕਾਟਨ ਦੀ ਆਪਣੀ ਇਦਾਂ ਤੇ ਨਾਲ ਇਹਦੇ ਪਲੇਨ ਬਾਟਮ ਆ। ਬਾਟਮ ਦੇ ਉੱਪਰ ਇਦਾਂ ਵਰਕ ਹੋਇਆ ਹੈਗਾ, ਇਦਾਂ ਵਰਕ ਹੋਇਆ ਹੈਗਾ। ਤੁਸੀਂ ਆਪਣਾ ਕੈਮਰਿਕ ਕਾਟਨ ਦੇ ਉੱਪਰ ਵਰਕ ਵਾਲੇ ਸੂਟ ਦੇਖਣੇ ਨੇਗੇ ਤਾਂ ਸਾਡੇ ਤੋਂ ਫੋਟੋਆਂ ਸੈਂਡ ਕਰਵਾ ਸਕਦੇ ਹੋ। ਬਾਟਮ ਵਰਕ ਵਾਲੇ ਤੁਹਾਨੂੰ ਕਾਫੀ ਡਿਜ਼ਾਈਨ ਮਿਲ ਜਾਣਗੇ। ਤੇ ਇਹਦੇ ਨਾਲ ਦੇਖੋ, ਆਪਾਂ ਪਿਓਰ ਦਾ ਦੁਪੱਟਾ ਕਰਵਾਇਆ ਹੈਗਾ ਤੇ ਵਾਈਟ ਕਲਰ ਦੀ ਲੇਸ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਬਾਕੀ ਜਿਵੇਂ ਜਿਵੇਂ ਤੁਹਾਨੂੰ ਕੋਈ ਪਸੰਦ ਹੋਇਆ ਸੂਟ, ਉਸੇ ਅਕੋਰਡਿੰਗ ਤੁਸੀਂ ਆਪਣਾ ਡਿਜ਼ਾਈਨ ਵਗੈਰਾ ਸਾਨੂੰ ਸੈਂਡ ਕਰਕੇ ਉਹੋ ਜਿਹਾ ਵੀ ਰੈਡੀ ਕਰਵਾ ਸਕਦੇ ਹੋ। ਪ੍ਰਿੰਟ ਸੂਟ ਤੁਸੀਂ ਐਦਾਂ ਹੀ ਬਾਏ ਕਰਨਾ, ਵਿਦ ਦੁਪੱਟਾ ਬਾਏ ਕਰਨਾ, ਜਿਵੇਂ ਤੁਹਾਨੂੰ ਪਸੰਦ ਉਵੇਂ ਕਰ ਸਕਦੇ ਹੋ। ਇਹ ਵਾਲਾ ਸੂਟ ਆਪਾਂ ਦੇਖੋ, ਸਟਿਚਿੰਗ ਟਾਈਮ ਆਪਾਂ ਵਧੀਆ ਹਨਾ ਸਟਿਚਿੰਗ ਸਟਾਈਲ ਦਿੱਤਾ। ਇਹ ਵਾਲੇ ਸੂਟ ਨੂੰ ਤੁਹਾਨੂੰ ਦਿਖਾਉਣੇ ਹੈਗੇ ਆਪਾਂ। ਇਹ ਆਪਣਾ ਟਿਸਟਾ ਕਾਟਨ ਦੇ ਵਿੱਚ ਸੂਟ ਹੈਗਾ। ਟਿਸਟਾ ਕਾਟਨ ਦਾ ਸੂਟ ਆ ਆਪਣਾ ਇਹ।
ਸ਼ਰਟ ਦੇ ਉੱਪਰ ਆਪਾਂ ਕੋਈ ਵਰਕ ਵਗੈਰਾ ਨਾ ਬਾਟਮ ਤੇ ਨਾ ਸ਼ਰਟ ਤੇ ਕਰਵਾਇਆ। ਐਦਾਂ ਹੀ ਘੇਰੇ ਦੇ ਉੱਪਰ ਆਪਾਂ ਨੇ ਪਿੰਟੈਕਸ ਪਵਾ ਕੇ ਇਦਾਂ ਬਾਟਮ ਨਾਲ ਦਾ ਪੈਚ ਕੱਟ ਕੇ ਵਿੱਚ ਪਿੰਟੈਕਸ ਨੇ, ਫਿਰ ਘੇਰੇ ਦੇ ਉੱਪਰ ਇਦਾਂ ਲੇਸ। ਤੇ ਇਹ ਵਾਲੀ ਬਾਟਮ ਹੈ ਇਹਦੇ ਨਾਲ ਮੈਚਿੰਗ, ਤੇ ਆਹ ਵਾਲਾ ਡਿਜ਼ਾਈਨ ਇਹਦਾ ਦੇਖੋ ਬਾਟਮ ਦੇ ਉੱਪਰ ਹੈਗਾ। ਹਾਂਜੀ, ਇਹਦੀ ਨੈਕ ਦੇ ਉੱਪਰ ਡਿਜ਼ਾਈਨ ਮਿਲੂਗਾ ਆਪਾਂ ਨੂੰ ਇਦਾਂ। ਤੁਸੀਂ ਐਵੇਂ ਵੀ ਆਪਣਾ ਕੋਈ ਵਰਕ ਵਗੈਰਾ ਤੁਸੀਂ ਨਹੀਂ ਪਸੰਦ ਕਰਦੇ ਤਾਂ ਐਵੇਂ ਵੀ ਆਪਣੀ ਸੂਟ ਦੀ ਜਿਹੜੀ ਲੁੱਕ ਹੈਗੀ ਬਹੁਤ ਵਧੀਆ ਬਣ ਜਾਂਦੀ ਹੈ। ਐਵੇਂ ਬਾਹਾਂ ਦੇ ਉੱਪਰ ਆ ਗਿਆ ਇਹਦੇ, ਤੇ ਨਾਲ ਇਹਦੇ ਪਿਓਰ ਮਸਲੀਨ ਦਾ ਆਪਾਂ ਨੇ ਦੁਪੱਟਾ ਟਾਈ ਡਾਈ ਕਰਵਾ ਲਿਆ। ਇਦਾਂ ਟਾਈ ਡਾਈ ਦੁਪੱਟਾ ਕਰਵਾ ਕੇ ਬਹੁਤ ਸੋਹਣੀ ਲੁੱਕ ਬਣ ਗਈ ਸੂਟ ਦੀ। ਤੁਸੀਂ ਐਦਾਂ ਹੀ ਵੀਅਰ ਕਰਨ ਦੇ ਨਾਲੋਂ ਤੁਸੀਂ ਆਪਣਾ ਐਦਾਂ ਸਟਿਚਿੰਗ ਟਾਈਮ ਹਨਾ ਕੋਈ ਵਧੀਆ ਸਟਾਈਲਿਸ਼ ਜਿਹਾ ਬਣਾ ਕੇ ਸੂਟ ਨੂੰ ਐਵੇਂ ਵੀ ਲੈ ਸਕਦੇ ਹੋ। ਅਗਰ ਕੋਈ ਵਰਕ ਵਗੈਰਾ ਕਰਵਾਉਣਾਗਾ ਤਾਂ ਆਪਣਾ ਵਰਕ ਵਗੈਰਾ ਨਾਲ ਐਡ ਕਰਵਾ ਕੇ ਉੱਦਾਂ ਬਾਈ ਕਰ ਸਕਦੇ ਹੋ। ਜਿਹੜਾ ਆਪਣਾ ਇਹ ਸੂਟ ਹੈਗਾ, ਇਹ ਆਪਣੀ ਮਸਲੀਨ ਦੀ ਫੈਬਰਿਕ ਹੈਗੀ। ਮਸਲੀਨ ਫੈਬਰਿਕ ਦਾ ਪ੍ਰਿੰਟ ਸੂਟ ਹੈਗਾ ਆਪਣਾ ਹੈ। ਮਸਲੀਨ ਦੀ ਫੈਬਰਿਕ ਆ, ਪ੍ਰਿੰਟ ਸ਼ਰਟ ਹੈਗੀ ਇਹ ਆਪਣੀ ਵਾਈਨ ਕਲਰ ਦੇ ਵਿੱਚ। ਨਾਲ ਇਹਦੇ ਆਫ ਵਾਈਟ ਕਲਰ ਦੀ ਆਪਣੀ ਬਾਟਮ ਹੈਗੀ। ਇਹ ਬਾਟਮ ਦੀਆਂ ਮੂਹਰੀਆਂ ਤੇ ਇਦਾਂ ਇਦਾਂ ਆਪਾਂ ਨੇ ਵਰਕ ਕਰਵਾਇਆ, ਦੇਖੋ ਇਦਾਂ ਟੇਢੀਆਂ ਵੇਲਾਂ ਵਾਲਾ ਆਹ ਵਾਲਾ ਵਰਕ ਕਰਵਾਇਆ। ਦੇਖੋ ਇਹਨੂੰ ਆਫ ਵਾਈਟ ਕਲਰ the bottom ਆ ਤੇ ਇਹ ਮਸਲੀਨ ਦੀ ਫੈਬਰਿਕ ਦੀ ਆਪਣੀ ਜਿਹੜੀ ਸ਼ਰਟ ਹੈ। ਬਹੁਤ ਆਪਣਾ ਵਧੀਆ ਸੌਫਟ ਫੈਬਰਿਕ ਆ ਇਹ ਮਸਲੀਨ ਦਾ। ਦੇਖੋ ਬਹੁਤ ਵਧੀਆ ਫੈਬਰਿਕ ਆ ਆਪਣਾ ਮਸਲੀਨ ਦਾ। ਐਦਾਂ ਇਹ ਸ਼ਰਟ ਹੈਗੀ, ਨਾਲ ਇਹਦੇ ਟਾਈ ਡਾਈ ਆਪਾਂ ਨੇ ਪਿਓਰ ਸ਼ਿਫੋਨ ਦਾ ਦੁਪੱਟਾ ਕਰਵਾਇਆ ਐਵੇਂ ਲਹਿਰੀਆ ਪਵਾ ਕੇ, ਤੇ ਵਾਈਟ ਕਲਰ ਦੀ ਲੇਸ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਬਹੁਤ ਸੋਹਣਾ ਸੂਟ ਆਪਣਾ ਪ੍ਰਿੰਟ ਦੇ ਵਿੱਚ ਤਿਆਰ ਹੋਇਆਗਾ ਇਹ। ਤੁਸੀਂ ਆਪਣਾ ਸੇਮ ਸੂਟ ਲੈਣਾਗਾ ਤਾਂ ਸੇਮ ਸੂਟ ਸਾਡੇ ਕੋਲ ਅਵੇਲੇਬਲ ਆ, ਤੁਸੀਂ ਲੈ ਸਕਦੇ ਹੋ ਐਦਾਂ ਹੀ ਵਰਕ ਦੇ ਨਾਲ, ਐਦਾਂ ਹੀ ਦੁਪੱਟੇ ਦੇ ਨਾਲ। ਅਗਰ ਤੁਸੀਂ ਮਸਲੀਨ ਵਗੈਰਾ 'ਚ, ਬਟਰ ਕਾਟਨ 'ਚ ਹਨਾ, ਕਾਫੀ ਸਾਰੇ ਸਾਡੇ ਕੋਲ ਪ੍ਰਿੰਟ ਸੂਟ, ਤੁਸੀਂ ਸਾਡੀ ਵੀਡੀਓ ਦੇਖੀਆਂ ਹੋਣਗੀਆਂ, ਕਿਸੇ ਵੀ ਪ੍ਰਿੰਟ ਸੂਟ ਤੇ ਆਪਣੀ ਇਹ ਡਿਜ਼ਾਈਨਿੰਗ ਨਾਲ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਇਹ ਆਪਣਾ ਮਸਲੀਨ ਦਾ ਹੈਗਾ, ਮਸਲੀਨ ਦੀ ਆਪਣੀ ਬਾਟਮ ਆ, ਮਸਲੀਨ ਦੀ ਆਪਣੀ ਸ਼ਰਟ ਹੈਗੀ ਪ੍ਰਿੰਟ ਵਾਲੀ, ਪਿਓਰ ਸ਼ਿਫੋਨ ਦਾ ਦੁਪੱਟਾ ਹੈਗਾ, ਵਿਦ ਵਰਕ ਤੁਸੀਂ ਆਪਣਾ ਬਾਈ ਕਰ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਸਾਰੇ। ਆਪਾਂ ਪ੍ਰਿੰਟ ਦੇ ਵਿੱਚ ਤੁਹਾਨੂੰ ਸੂਟ ਦਿਖਾਏ ਸੀਗੇ, ਲੇਸ ਵਗੈਰਾ ਨਾਲ ਡਿਜ਼ਾਈਨਿੰਗ ਵੀ ਹੋਈ ਹੋਈ ਸੀ ਤੇ ਵਰਕ ਵਾਲੇ ਸੂਟ ਵੀ ਸੀਗੇ ਆਪਣੇ। ਬਾਕੀ ਜਿਵੇਂ ਤੁਹਾਨੂੰ ਕੋਈ ਪਸੰਦ ਹੋਇਆ ਹਨਾ, ਜਿਹੜਾ ਫੈਬਰਿਕ ਤੁਹਾਨੂੰ ਪਸੰਦ ਆ ਤੇ ਵਰਕ ਪਸੰਦ ਆ, ਕਾਫੀ ਸਾਰੇ ਸਾਡੇ ਵੀਡੀਓ ਅਪਲੋਡ ਕੀਤੀਆਂ ਹੋਈਆਂ ਨੇ ਇੰਸਟਾ ਦੇ ਉੱਪਰ ਵੀ ਤੁਹਾਨੂੰ ਸਾਰੇ ਕਾਫੀ ਹਨਾ ਰੀਲਾਂ ਵਗੈਰਾ ਮਿਲ ਜਾਣਗੀਆਂ, ਵੀਡੀਓ ਮਿਲ ਜਾਣਗੀਆਂ ਐਦਾਂ ਪ੍ਰਿੰਟ ਸੂਟਾਂ ਦੇ ਡਿਜ਼ਾਈਨ ਦੇ ਨਾਲ, ਤੇ ਤੁਹਾਨੂੰ YouTube ਤੇ ਵੀ ਮਿਲ ਜਾਣਗੇ ਸਾਡੇ ਆਪਣੀ ਵੀਡੀਓ ਵਗੈਰਾ ਹਨਾ। ਤੁਸੀਂ ਉਹਨਾਂ ਤੋਂ ਦੇਖ ਕੇ ਆਪਣਾ ਕੋਈ ਸਾਡਾ ਡਿਜ਼ਾਈਨ ਵਗੈਰਾ ਉਹ ਵੀ ਤਿਆਰ ਕਰਵਾ ਸਕਦੇ ਹੋਗੇ। ਕਾਫੀ ਸਾਰੇ ਆਪਣੇ ਹੋਰ ਨਵੇਂ ਡਿਜ਼ਾਈਨ ਤਿਆਰ ਹੋ ਰਹੇ ਨੇਗੇ, ਦੇਖ ਕੇ ਆਪਾਂ ਉਹ ਤਿਆਰ ਕਰਵਾ ਸਕਦੇ ਹੋਗੇ। ਤੇ ਬਾਕੀ ਜਿਹੜੀ ਆਪਣੇ ਪ੍ਰਿੰਟ ਸੂਟਾਂ ਦੀ ਫੈਬਰਿਕ ਆ ਗਈ, ਉਹ ਤੁਹਾਡੇ ਆਪਣੇ ਅਕੋਰਡਿੰਗ ਹੋ, ਜਿਵੇਂ ਤੁਹਾਨੂੰ ਪਸੰਦ ਹੋਏ ਤੁਸੀਂ ਉਸ ਅਕੋਰਡਿੰਗ ਆਪਣੇ ਪ੍ਰਿੰਟ ਸੂਟ ਜਿਹੜੇ ਲੈ ਸਕਦੇ ਹੋ, ਬਾਏ ਕਰ ਸਕਦੇ ਹੋਗੇ। ਆਪਣਾ ਵਿਦ ਦੁਪੱਟਾ ਲੈ ਸਕਦੇ ਹੋ, ਵਿਦਆਊਟ ਦੁਪੱਟਾ ਲੈ ਸਕਦੇ ਹੋ, ਵਿਦ ਵਰਕ ਲੈ ਸਕਦੇ ਹੋ, ਵਿਦ ਸਟਿਚਿੰਗ ਲੈ ਸਕਦੇ ਹੋ, ਜਿਵੇਂ ਤੁਹਾਨੂੰ ਪਸੰਦ ਆ ਉਸੇ ਅਕੋਰਡਿੰਗ ਆਪਣਾ ਸਾਰਾ ਬੁਟੀਕ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।